Tarntaran Punjab ਦੇ ਅੰਦਰ ਰਿਸ਼ਵਤਖੋਰੀ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ Tarntaran ਵਿਜੀਲੈਂਸ ਵਿਭਾਗ ਟੀਮ ਦੇ ਵੱਲੋਂ ਦੁਪਹਿਰ ਬਾਅਦ Tarntaran ਸਿਵਲ ਹਸਪਤਾਲ ਦੇ SMO ਡਾਕਟਰ ਕੰਵਲਜੀਤ ਸਿੰਘ ਨੂੰ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਰੰਗੀ ਹੱਥੀਂ ਦਫ਼ਤਰ ਦੇ ਵਿੱਚ ਕਾਬੂ ਕਰ ਲਿਆ ਗਿਆ। ਸਾਰੇ ਨੋਟ ਪੰਜ ਪੰਜ ਸੌ ਰੁਪਏ ਵਾਲੇ ਸਨ ਤੇ S M O doctor Kanwaljit Singh S M O Tarntaran civil ਹਸਪਤਾਲ ਦੇ ਖਿਲਾਫ ਥਾਣਾ ਵਿਜੀਲੈਂਸ ਵਿਭਾਗ ਅੰਮ੍ਰਿਤਸਰ ਦੇ ਵਿਖੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ।
ਜਨਵਰੀ ਤੇਈ ਤੋਂ ਅਸੀਂ ਕੰਟੀਨ ਲਈ ਸੀ, ਮੇਰੇ ਬੇਟੇ ਹਰਮਨਵੀਰ ਸਿੰਘ ਤੇ ਸੁਖਦੇਵ ਭਾਈ ਨੇ। ਠੀਕ ਹੈ ਜੀ। ਸਾਡੀ ਇਹ ਫਰਮ ਬਣਾਈ ਹੈ ਮਾਝਾ ਇੰਟਰਪ੍ਰਾਈਜ਼ਸ, ਮਾਝਾ ਕੰਟੀਨ ਸਿਵਲ ਹਸਪਤਾਲ Tarntaran. ਪਿਛਲੇ ਸਾਲ ਸਾਨੂੰ ਨਾ ਬਹੁਤ ਲਾਸ ਹੋਇਆ ਵੀ ਇੱਥੇ ਗਾਇਨੀ ਡਾਕਟਰ ਨਹੀਂ ਸੀ ਹੈਗੀ, ਖਾਣਾ ਖੂਣਾ ਨਹੀਂ ਸੀ ਆਉਂਦਾ, ਕੰਮ ਦਾ ਸਾਨੂੰ ਭੀੜ ਘੱਟ ਸੀ ਇੱਕ ਥੋੜ੍ਹਾ ਜਿਹਾ। ਸਾਡਾ ਨਾ ਸਾਢੇ ਤਿੰਨ ਲੱਖ ਰੁਪਏ ਦਾ ਲਾਸ ਹੋਇਆ ਸੀ ਪਿਛਲੇ ਸਾਲ। ਤੇ ਐਤਕੀ ਅਸੀਂ ਡਾਕਟਰ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਡਾਕਟਰ ਸਾਹਿਬ, ਸਾਡਾ ਨਾ ਨੁਕਸਾਨ ਹੋਇਆ ਤੇ ਜਿਹੜੇ ਨਿਯਮ ਹੁੰਦੇ ਸਰਕਾਰੀ ਨਿਯਮ, ਉਹਦੇ ਮੁਤਾਬਕ ਤੁਸੀਂ ਤਿੰਨ ਵਾਰ ਠੇਕਾ ਕਿਸੇ ਨੂੰ ਐਕਸਟੈਂਡ ਕਰਕੇ ਦੇ ਸਕਦੇ ਹੋ, ਤੇ ਤੁਸੀਂ ਸਾਨੂੰ ਐਕਸਟੈਂਡ ਕਰਕੇ ਦੇ ਦਿਓ। ਉਹਦੇ ਵਾਸਤੇ ਪੱਤਰ ਵਿਚਾਰ ਵੀ ਸਾਰਾ ਹੋਇਆ, ਪੱਤਰ ਵਿਹਾਰ ਵੀ ਹੋਇਆ। ਤੇ ਉਸ ਤੋਂ ਬਾਅਦ ਉਹਨਾਂ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਵੀ ਠੇਕੇ ਐਵੇਂ ਨਹੀਂ ਹੁੰਦੇ। ਬੜੀ ਉਦੋਂ ਹੱਥ ਪੱਲੇ ਜੋੜਿਆ, ਇਹਨਾਂ ਨੂੰ ਰਿਕੁਐਸਟ ਕੀਤੀ ਵੀ ਸਰ, ਬੱਚਿਆਂ ਦਾ, ਸਾਡੇ ਬੱਚੇ ਬੈਠੇ ਰਹਿਣਗੇ, ਤੁਹਾਡੇ ਬੱਚਿਆਂ ਵਰਗੇ ਆ, ਤਾਂ ਅਸੀਂ ਸਾਡੇ ਤੇ ਪਰਉਪਕਾਰ ਕਰੋ। ਇਹਨਾਂ ਨੇ ਕਿਹਾ ਜੀ ਪੰਜਾਹ ਹਜ਼ਾਰ ਰੁਪਈਆ ਲਊਂਗਾ ਤੇ ਮੈਂ ਫਿਰ ਕੰਮ ਕਰਨਾ ਹੈ। ਠੀਕ ਆ ਜੀ, ਉਹਨਾਂ ਨੇ ਐਕਸਟੈਂਡ ਕਰ ਦਿੱਤਾ ਤੇ ਮੇਰੀ ਹੈਸੀਅਤ ਨਹੀਂ ਹੈਗੀ ਉਦੋਂ ਪੈਸੇ ਲੈਣ ਦੀ। ਮੈਂ ਆਪਣੇ ਭਾਈਵਾਲ ਸਾਹਿਬ ਨੂੰ ਪੁੱਛਿਆ, ਕਹਿੰਦੇ ਵੀ ਭਾਜੀ ਆਪਾਂ ਨੂੰ ਪੈਸੇ ਲੈਣ ਦੀ ਕੀ ਲੋੜ ਹੈਗੀ ਆ। ਅਸੀਂ ਫਿਰ ਰਹਿਣ ਦਿੱਤੇ ਜੀ, ਪੈਸੇ ਦਿੱਤੇ ਨਹੀਂ। ਉਸ ਤੋਂ ਬਾਅਦ ਕਰਦਿਆਂ ਕਰਾਉਂਦਿਆਂ ਫਿਰ ਇਹਨਾਂ ਨੇ ਤੰਗ ਕਰਨਾ ਸ਼ੁਰੂ ਕਰ ਦੇਣਾ। ਫਿਰ ਇਹਨਾਂ ਕਿਹਾ ਵੀ ਸਿਵਲ ਹਸਪਤਾਲ ਦੀ ਐਮਰਜੈਂਸੀ ਆ, ਤੁਹਾਡੇ ਕੰਟੀਨ ਦੇ ਮਗਰ ਬਣਾਉਣੀ ਹੈ ਜੀ। ਮਗਰ ਜਿੱਥੇ ਕਸਟਮਰ ਨੂੰ ਬਿਠਾ ਕੇ ਖਾਣਾ ਵਗੈਰਾ ਖਾਂਦੇ ਆ, ਖਵਾਉਂਦੇ ਆ, ਉਹ ਕਹਿੰਦੇ ਜੀ ਅਸੀਂ ਜਗ੍ਹਾ ਲੈ ਲੈਣੀ ਆ। ਆਨੇ ਬਹਾਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤੇ ਬੜੀ ਵਾਰ ਮੈਂ ਮਿਲਿਆ। ਫਿਰ ਮੈਂ ਪਿਛਲੇ ਦਸ ਦਿਨ ਪਹਿਲਾਂ ਮਿਲ ਕੇ ਨਾ ਮੈਂ ਉਹਨੂੰ ਪੰਜੀ ਹਜ਼ਾਰ ਰੁਪਇਆ ਕਿਤੋਂ ਇਕੱਠਾ ਕਰਕੇ ਮੈਂ ਚਲੋ ਦੇ ਦਿੰਦਾ ਜੀ, ਚਲੋ ਚੰਗੇ ਨਹੀਂ ਲੱਗੀ ਇੱਥੇ ਰਹਿਣਾ ਵਾ। ਤੇ ਪੱਚੀ ਹਜ਼ਾਰ ਰੁਪਇਆ ਮੈਂ ਦੇਣ ਗਿਆ ਤੇ ਮੈਨੂੰ ਕਹਿੰਦੇ ਮੈਂ ਪੰਜੀ ਹਜ਼ਾਰ ਰੁਪਇਆ ਮੈਂ ਨਹੀਂ ਲੈਣਾ। ਆਪਣੀ ਗੱਲ ਹੋਈ ਸੀ। ਇੱਕ ਕਹਿੰਦੇ ਤੂੰ ਤਨਵੀਰ ਲੇਟ ਆ, ਤਿੰਨ ਮਹੀਨੇ ਤੂੰ ਲੇਟ ਹੋ ਗਿਆ ਵਾ ਤੇ ਚੰਗੇ ਨਹੀਂ ਲੱਗੀ ਇੱਦਾਂ। ਤੇ ਨਾਲ ਕਹਿੰਦੇ ਬਦਲੀ ਮੇਰੀ ਹੋਣੀ ਨਹੀਂ ਆ, ਬਦਲੀ ਮੇਰੀ ਕੋਈ ਕਰਾ ਨਹੀਂ ਸਕਦਾ, ਵੱਧ ਤੋਂ ਵੱਧ ਤੂੰ ਕਿਸੇ ਕੋਲ ਚੱਲ ਜਾਏਗਾ, ਕਿਸੇ ਲੀਡਰ ਕੋਲ ਚੱਲ ਜਾਏਗਾ, ਬਦਲੀ ਮੇਰੀ ਕੋਈ ਕਰਾ ਨਹੀਂ ਸਕਦਾ, ਰਹਿਣਾ ਮੈਂ ਹੀ ਇੱਥੇ ਐਸ ਐਮ ਓ। ਤੇ
ਸਾਡੀ ਕੰਟੀਨ ਤੇ ਸਾਨੂੰ ਪਿਛਲੇ ਸਾਲ ਵੀ ਕਾਫੀ ਲਾਸ ਹੋਇਆ ਵਾ, ਤਕਰੀਬਨ ਤਿੰਨ ਸਾਢੇ ਤਿੰਨ ਲੱਖ ਦਾ ਘਾਟਾ ਪਿਆ ਵਾ। ਤੇ ਚਲੋ ਮੈਂ ਦੋ ਚਾਰ ਮਹੀਨੇ ਤੇ ਮੈਂ ਗਾਂਹ ਪਿਛਾਂਹ ਰਿਹਾ, ਮੈਂ ਐਤਕੀ ਫਿਰ ਭਾਈ ਨਾਲ ਚਲੋ ਲੈ ਕੇ ਤੇ ਕੰਟੀਨ ਲਈ ਹੈ ਦੁਬਾਰਾ, ਮਤਲਬ ਵੱਧ ਸਾਨੂੰ ਠੇਕੇ ਤੇ ਦੇ ਕੇ, ਜਿੱਦਾਂ ਮੰਨ ਲਓ ਕੋਈ ਦਸ ਪਰਸੈਂਟ ਨਾਲ ਵਾਧੇ ਤੇ ਦੇ ਕੇ ਦਿੱ- ਫੇਰ ਤੁਹਾਨੂੰ ਦਿੱਤੀ ਹੈ। ਤੇ ਸਾਡਾ ਤਾਂ ਪਿਛਲਾ ਹੀ ਨਹੀਂ ਹਜੇ ਪੂਰਾ ਹੋਇਆ ਤੇ ਸਾਨੂੰ ਤੇ ਫੇਰ ਦੁਬਾਰਾ ਫੇਰ ਗਾੜੀ ਨਾ ਪਤਾ। ਸੋ ਅਸੀਂ ਉਹ ਮੰਗ ਕਰਾਂਗੇ ਵੀ ਸਾਨੂੰ ਉਹ ਠੇਕਾ ਜਿੰਨਾ ਮ- ਵੱਧ ਤੋਂ ਹੁਣ ਘੱਟ ਤੋਂ ਘੱਟ ਘਟਾਇਆ ਜਾਵੇ, ਜਿਹੜਾ ਅਸੀਂ ਸਾਡਾ ਜਿਹੜਾ ਪਿਛਲਾ ਹਿਸਾਬ ਦਾ ਉਹ ਪੂਰਾ ਹੋਵੇ।
ਅੱਜ ਇਹੋ ਜਿਹੇ ਅਫਸਰਾਂ ਤੇ ਕੀ ਹੋਣਾ?
ਵੇਖੋ, ਜਿਹੜੀ ਅਹ, ਕਾਨੂੰਨੀ ਕਾਰਵਾਈ ਬਣਦੀ ਉਹ ਬਣਨੀ ਚਾਹੀਦੀ ਹੈ ਜੀ।